ਬਾਗਬਾਨੀ ਵਿੱਚ ਤੁਹਾਡਾ ਸਵਾਗਤ ਆ। ਹਰ ਰੋਜ਼ ਮੀਂਹ ਪੈ ਜਾਂਦਾ, ਇਸ ਕਰਕੇ ਸਾਰੇ ਪੌਦੇ ਹੁਣ ਹਰੇ ਭਰੇ ਹੋ ਗਏ, ਨਹੀਂ ਤਾਂ ਗਰਮੀ ਦੀ ਤਪਸ਼ ਦੇ ਨਾਲ ਸੁੱਕੇ ਪਏ ਸੀ। ਦੁਪਹਿਰ ਖਿੰਡੀ ਵੀ ਵਧੀਆ ਹੋ ਗਈ, ਚਾਹੇ ਮੈਂ ਕਿੰਨਾ ਪਾਣੀ ਪਾ ਦਿੰਦੀ ਸੀ ਪਰ ਫਿਰ ਵੀ ਸੁੱਕੀ ਰਹਿੰਦੀ ਸੀ। ਹੁਣ ਵਧੀਆ ਹੋ ਗਈ, ਇਹ ਫੁੱਲ ਕੱਢੂਗੀ। ਤੇ ਬਾਕੀ ਸਾਰਾ ਕੁਝ ਸੁੱਕ ਗਿਆ। ਧੁੱਪ ਜ਼ਿਆਦਾ ਪੈਂਦੀ ਆ, ਹੁਣ ਤਾਂ ਕੋਠੇ 'ਤੇ ਕੋਈ ਪੌਦਾ ਨਹੀਂ ਰਹਿਣਾ ਹੈਗਾ। ਜੇ ਮੌਸਮ ਠੀਕ ਰਹੂਗਾ ਫਿਰ ਤਾਂ ਰਹਿ ਸਕਦੇ ਨੇ, ਗਰਮੀ ਨਾਲ ਸਾਰੇ ਮਰ ਜਾਂਦੇ ਨੇ। ਸਦਾਬਹਾਰ ਵੀ ਵਧੀਆ ਹੋ ਗਿਆ ਹੁਣ। ਤੁਲਸੀ ਦਾ ਪੌਦਾ ਵੀ ਵਧੀਆ ਹਰਾ ਭਰਾ। ਇਹ ਤਾਂ ਵੈਸੇ ਸੁੱਕਦਾ ਹੀ ਨਹੀਂ ਗਰਮੀ ਵਾਲਾ ਪੌਦਾ ਕਰਕੇ। ਇਹ ਤਰਬੂਜ਼ ਦੇ ਬੀਜ ਲਗਾਏ ਹੋਏ ਨੇ, ਰਾਤ ਰਾਣੀ, ਇਹਨਾਂ ਨੂੰ ਮੈਂ ਪੁੱਟ ਕੇ ਕਿਤੇ ਹੋਰ ਲਾਉਣਾ ਵਾ। ਬਾਰਿਸ਼ ਨਾਲ ਆ ਵੀ ਵਧੀਆ ਹੋ ਗਏ। ਠੰਡੀ ਠੰਡੀ ਹਵਾ ਚੱਲਦੀ ਆ ਪੌਦਿਆਂ ਦੇ ਨੇੜੇ ਬਹਿ ਕੇ ਤੇ ਵਧੀਆ ਆਕਸੀਜਨ ਮਿਲਦੀ ਆ, ਮਨ ਨੂੰ ਬਹੁਤ ਸ਼ਾਂਤੀ ਆਉਂਦੀ ਆ। ਇਹ ਪੌਦੇ, ਜੀਵ ਜੰਤੂ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਨੇ। ਠੰਡੀ ਠੰਡੀ ਹਵਾ ਤੇ ਮਨ ਨੂੰ ਬਹੁਤ ਸਕੂਨ ਮਿਲਦਾ ਹਰਾ ਭਰਾ ਜਿਹਾ ਗਾਰਡਨ ਦੇਖ ਕੇ। ਇਹਨੂੰ ਵੀ ਮੈਂ ਪੱਟ ਕੇ ਧਰਤੀ 'ਚ ਲਗਾਉਣਾ ਜੇ, ਸਦਾਬਹਾਰ ਦੇ ਸਹਿਜਨ ਦਾ ਪੌਦਾ, ਸੌਰੀ। ਇਹ ਚਲਾਈ ਵੀ ਸਾਗ ਲਈ ਵਧੀਆ ਹੋ ਗਈ। ਇਵੇਂ ਵਿੱਚ ਨਿੰਮ ਲਗਾਈ ਹੋਈ ਆ, ਮਿੱਟੀ ਪਾ ਕੇ ਬਣਾਈ ਹੋਈ ਆ ਕਿਆਰੀ, ਤੇ ਇਹਦੇ ਵਿੱਚ ਮੈਂ ਨਿੰਮ ਵੀ ਲਗਾਈ ਆ ਤਾਂ ਕਿ ਕੀਟ ਪਤੰਗੇ ਤੋਂ ਬਚਾਅ ਹੋ ਸਕੇ ਤੇ ਵੈਸੇ ਆਕਸੀਜਨ ਦੇਵੇ ਪੌਦਾ, ਇੱਥੇ ਨਿੰਮ ਦਾ ਹੋ ਜਾਵੇ। ਇਹ ਚਲਾਈ ਮੈਂ ਬੀਜ ਬੀਜਿਆ ਸੀ ਤੇ ਵਧੀਆ ਹੋ ਗਈ ਸਾਗ ਲਈ। ਅਜੇ ਮੈਂ ਸਾਰੇ ਇਹ ਪੋਟ 'ਚ ਚੇਂਜ ਕਰਨੇ, ਬਹੁਤ ਪੌਦੇ ਹੋਏ ਪਏ ਨੇਗੇ, ਬੀਜ ਜ਼ਿਆਦਾ ਜ਼ਿਆਦਾ ਭਰੇ ਪਏ ਨੇਗੇ। ਮੈਂ ਬਿਮਾਰ ਹੋਣ ਕਰਕੇ ਇਹਨਾਂ ਨੂੰ ਕਰ ਨਹੀਂ ਸਕੀ, ਦੇਖਭਾਲ ਘੱਟ ਕਰ ਹੋਈ ਆ ਹੁਣ ਇਹਨਾਂ ਦੀ।
ਬਾਰਿਸ਼ ਨਾਲ ਇਹ ਵਧੀਆ ਵੀ ਗਰੋਥ ਕਰ ਗਈ ਵੇਲ, ਅੰਗੂਰਾਂ ਦੀ ਵੇਲ। ਇਹ ਵੇਲ ਵੀ ਸਾਗ ਦੀ ਹੁਣ ਕੱਟਣ ਵਾਲੀ ਹੋ ਗਈ, ਇਹਦਾ ਸਾਗ ਬਣਾਵਾਂਗੇ। ਜ਼ਿਆਦਾ ਸੰਘਣੀ ਜਿਹੀ ਹੋ ਗਈ, ਸੱਪ ਸਲੂੰਡੀ ਦਾ ਡਰ ਰਹਿੰਦਾ, ਇਸ ਕਰਕੇ ਫਿਰ ਕੱਟ ਦਿੰਦੀ ਹਾਂ। ਸਾਰੇ ਮੈਂ ਪੌਦੇ ਫੁੱਲਾਂ ਵਾਲੇ ਹਰੇ ਹੋ ਗਏ ਨਾ, ਮੈਂ ਲਗਾਉਣੇ ਨੇ ਨਵੇਂ ਪੋਟ ਦੇ ਵਿੱਚ। ਪਪੀਤੇ ਵੀ ਲੱਗਣ ਨੂੰ ਤਿਆਰ ਨੇ। ਕੱਦੂ ਵੀ ਲੱਗਿਆ ਹੋਇਆ, ਇਹਨੂੰ ਅੱਜ ਮੈਂ ਤੋੜਨਾ। ਕੱਦੂ ਬਹੁਤ ਉਤਰ ਰਹੇ ਨੇ। ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।